ਮਿੰਟੂ ਜੀ, ਉਧਰ ਆਪਾਂ ਵੇਖਿਆ ਕਿ ਵੋਟਾਂ ਪੈ ਕੇ ਕਈ ਵਾਰੀ ਚੋਣਾਂ ਜਿੱਤੀਆਂ ਜਾਂਦੀਆਂ ਨੇ, ਕਈ ਵਾਰੀ ਸਰਬਸੰਮਤੀਆਂ ਹੋ ਜਾਂਦੀਆਂ ਨੇ। ਇੱਕ ਵਿੱਚ ਸਿੱਕੇ ਵਾਲਾ ਕੰਮ ਵੀ ਸੁਣਿਆ ਤੇ ਸਿੱਕੇ ਵਾਲਾ ਕੰਮ ਕਹਿੰਦੇ ਬਾਹਲਾ ਸਿੱਕੇਬੰਦ ਹੈ ਨਹੀਂਗਾ।
ਇਹ ਸਿੱਕੇ ਵਾਲਾ ਕੀ ਹੁੰਦਾ ਕਿ ਇੱਕ ਵਾਰੀ ਚੰਨੀ ਸਾਹਿਬ ਨੇ ਤੇ ਬਦਲੀ ਸੀਗੀ, ਉਹ ਇੱਕ ਪੋਸਟ ਵਾਸਤੇ ਦੋ ਦਾਅਵੇਦਾਰ ਸੀਗੇ, ਚੰਨੀ ਸਾਹਿਬ ਨੇ ਸਿੱਕਾ ਉਛਾਲ ਦਿੱਤਾ, ਬੜੀ ਆਲੋਚਨਾ ਹੋਈ ਸੀ ਚੰਨੀ ਸਾਹਿਬ ਦੀ।
ਹੂੰ। ਜੀ।
ਚੰਨੀ ਸਾਹਿਬ ਦੀ ਜਿੰਨੀ ਚਰਚਾ ਰਹਿੰਦੀ ਆ, ਉਨੀ ਆਲੋਚਨਾ ਵੀ ਮੌਜੂਦ ਰਹਿੰਦੀ ਹੈ ਚੰਨੀ ਸਾਹਿਬ ਦੀ।
ਉਨੀ ਆਲੋਚਨਾ ਵੀ ਰਹਿੰਦੀ ਹੈ, ਬਿਲਕੁਲ। ਹੂੰ, ਬਿਲਕੁਲ ਜੀ।
ਤਾਂ ਉਸ ਟੌਸ ਤੇ ਬਹੁਤ ਜ਼ਿਆਦਾ ਇਤਰਾਜ਼ ਕੀਤੇ ਗਏ ਸਨ ਕਿ ਬਈ ਇਹ ਕੀ ਹਿਸਾਬ ਕਿਤਾਬ ਹੋਇਆ, ਇਹ ਕਿਹੜਾ ਫਾਰਮੂਲਾ ਹੋਇਆ।
ਹੂੰ।
ਤਾਂ ਹੁਣ ਹੁੰਦਾ ਕੀ ਹੈ ਕਿ ਜਦੋਂ ਬਰਾਬਰ ਵੋਟਾਂ ਨਿਕਲ ਜਾਂਦੀਆਂ, ਜਿਹੜਾ ਅਸਲ 'ਚ ਪਟੀਸ਼ਨ ਕਰਤਾ ਗਿਆ ਹਾਈ ਕੋਰਟ 'ਚ,
ਜੀ।
ਉਸ ਪਟੀਸ਼ਨ ਕਰਤਾ ਦਾ ਕਹਿਣਾ ਕਿ ਮੈਂ ਆਮ ਆਦਮੀ ਪਾਰਟੀ ਦੀ ਵਿਰੋਧਤਾ 'ਚ ਖਲੋਤਾ ਸੀਗਾ, ਮੈਂ ਜਿੱਤ ਰਿਹਾ ਸੀਗਾ।
ਹੂੰ। ਜੀ।
ਮਾਝੇ ਦਾ ਹੀ ਆ ਮਾਮਲਾ ਕਿ ਸਥਾਨਕ ਐਮਐਲਏ ਨੇ ਜ਼ੋਰ ਪਾ ਕੇ ਤੇ ਬਰਾਬਰ ਕਰ ਦਿੱਤਾ ਕੰਮ ਕਿ ਨਹੀਂ ਜੀ ਵੋਟਾਂ ਬਰਾਬਰ ਹੋ ਗਈਆਂ।
ਹੂੰ ਹੂੰ।
ਇਹ ਵੀ ਐਤਕੀ ਬੜਾ ਕੰਮ ਚੱਲਿਆ ਨਾ।
ਜੀ।
ਉਸ ਤੋਂ ਬਾਅਦ ਅਗਲਾ ਸਟੈਪ ਇਹ ਚੁੱਕਿਆ ਕਿ ਟੌਸ ਕਰ ਦਿੱਤਾ ਗਿਆ ਵੀ ਕਰੋ ਟੌਸ, ਤੇ ਟੌਸ ਦੇ ਵਿੱਚੋਂ ਹਾਰ ਗਿਆ।
ਹੂੰ।
ਹੁਣ ਪਤਾ ਨਹੀਂ ਟੌਸ ਵੀ ਸ਼ੋਲੇ ਫਿਲਮ ਵਾਲਾ ਹੀ ਨਾ ਹੋਵੇ ਕਿਤੇ, ਜੇ ਇੰਨਾ ਕੁਝ ਹੋ ਸਕਦਾ ਤੇ ਫਿਰ ਸ਼ੋਲੇ ਵਾਲਾ ਵੀ ਟੌਸ ਹੋ ਸਕਦਾ ਨਾ ਕਿ ਦੋਵੇਂ ਪਾਸੇ ਇੱਕੋ।
ਸਹੀ ਗੱਲ ਹੈ, ਦੋਨੇ ਪਾਸੇ ਸਿੱਕਾ ਇੱਕੋ ਜਿਹਾ ਹੀ। ਹੂੰ। ਜੀ ਜੀ।
ਉਹ ਤਾਂ ਅਖੀਰ 'ਚ ਫਿਰ ਉਹ ਦੇਖਦਾ ਨਾ ਧਰਮਿੰਦਰ, ਬੜਾ ਇਮੋਸ਼ਨਲ ਸੀਨ ਹੈ ਉਹ, ਬਹੁਤ ਇਮੋਸ਼ਨਲ ਸੀਨ ਆ।
ਹੂੰ, ਇਮੋਸ਼ਨਲ ਸੀਨ ਹੈ ਬਿਲਕੁਲ।
ਤਾਂ ਕਹਿਣ ਦਾ ਭਾਵ ਇਹ ਆ ਕਿ ਬਈ ਇਹ ਜਦੋਂ ਮਾਮਲਾ ਗਿਆ, ਚੈਲੰਜ ਕੀਤਾ ਟੌਸ ਹਾਰਨ ਵਾਲੇ ਨੇ ਕਿ ਮੇਰੇ ਨਾਲ ਤੇ ਦੂਹਰਾ ਧੱਕਾ ਹੋ ਗਿਆ ਯਾਰ, ਇੱਕ ਤੇ ਵੋਟਾਂ ਬਰਾਬਰ ਖਿੱਚ ਧੂ ਕੇ ਕਰ ਦਿੱਤੀਆਂ, ਉੱਤੋਂ ਕਹਿੰਦੇ ਕਿ ਸਿੱਕਾ ਉਛਾਲ, ਤੇ ਉਹਦੇ 'ਚ ਵੀ ਮੈਂ ਹਾਰ ਗਿਆ।
ਹੂੰ। ਜੀ। ਹੂੰ। ਜੀ। ਆਓ ਤੇ ਸਿੱਕਾ ਵੀ ਆਪਦੇ ਹੱਕ 'ਚ ਉਛਾਲ ਗਏ।
ਹੁਣ ਹਾਈ ਕੋਰਟ ਨੇ ਕਿਹਾ ਕਿ ਇਹ ਚੀਜ਼ ਜਿਹੜੀ ਆ ਉਹ ਜੋ ਕਾਇਦਾ ਕਾਨੂੰਨ ਹੈ ਉਹਦੇ ਮੁਤਾਬਕ ਸਹੀ ਨਹੀਂ ਹੈਗੀ।
ਹੂੰ। ਹੂੰ।
ਹਾਲਾਂਕਿ ਇਹ ਕਿਹਾ ਕਿ ਤੁਸੀਂ ਜਿਹੜਾ ਟ੍ਰਿਬਿਊਨਲ ਹੁੰਦਾ ਇਹਨਾਂ ਦਾ ਵੀ ਉਹਦੇ ਕੋਲ ਜਾਓ, ਅਪੀਲ ਪਾਓ, ਫੈਸਲਾ ਕੋਈ ਨਹੀਂ ਦਿੱਤਾ ਹਾਲੇ ਕਿ ਚੋਣ ਰੱਦ ਹੋ ਗਈ ਹੈ ਜੀ, ਚੋਣ ਦੁਬਾਰਾ ਕਰਵਾਓ, ਪਰ ਇਹ ਹਿਸਾਬ ਕਿਤਾਬ ਉਹਨਾਂ ਨੇ ਕਹਿ ਲਓ ਕਿ ਰੱਦ ਕਰ ਦਿੱਤਾ ਕਿ ਜਿਹੜਾ ਸਿੱਕੇ ਨਾਲ ਤੁਸੀਂ ਲਾਉਂਦੇ ਹੋ, ਤਾਂ ਸਿੱਕਾ ਜਿਹੜਾ ਯਾਨੀ ਟੌਸ ਹੈ ਜਿਹੜਾ, ਇਹ ਟੌਸ ਵੈਸੇ ਅਸੀਂ ਜਦੋਂ ਛੋਟੇ ਹੁੰਦੇ ਕ੍ਰਿਕਟ ਖੇਡਦੇ ਹੁੰਦੇ ਸੀ ਤੇ ਉਹ ਰੌਲਾ ਪਾ ਲਈਦਾ ਹੁੰਦਾ ਸੀ ਕ੍ਰਿਕਟ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਕਿ ਟੌਸ ਨਹੀਂ ਚੰਗੀ ਤਰ੍ਹਾਂ ਤੂੰ ਕੀਤਾ, ਘੁਮਾਇਆ ਨਹੀਂ ਚੰਗੀ ਤਰ੍ਹਾਂ।
ਜੀ ਜੀ। ਹੂੰ ਹੂੰ। ਜੀ। ਹੂੰ। ਹੂੰ। ਜੀ।
ਅਸੀਂ ਕਹਿੰਦੇ ਸਿੱਕਾ ਘੁੰਮਣਾ ਚਾਹੀਦਾ ਚੰਗੀ ਤਰ੍ਹਾਂ।
ਬਿਲਕੁਲ। ਆਓ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਟੌਸ ਤੇ ਰੌਲੇ ਤੇ ਹਮੇਸ਼ਾ ਪੈਂਦੇ ਆ, ਪਰ ਆ ਜਿਹੜਾ ਇਹ ਰੌਲਾ ਹਾਲੇ ਨਿਬੜਿਆ ਨਹੀਂ ਹੈ।
ਹੂੰ। ਹੂੰ।
ਉਹਨਾਂ ਨੂੰ ਇਹ ਅਲਾਉ ਕੀਤਾ ਗਿਆ ਕਿ ਤੁਸੀਂ ਜਾਓ, ਜੋ ਵੀ ਸ਼ਿਕਾਇਤੀ ਟ੍ਰਿਬਿਊਨਲ ਹੋਏਗਾ ਇਲੈਕਸ਼ਨ ਕਮਿਸ਼ਨ ਦੇ ਜੋ ਵੀ ਪ੍ਰੋਸੈਸ ਦੇ ਵਿੱਚ ਹੁੰਦਾ, ਤਾਂ ਉੱਥੇ ਜਾ ਕੇ ਆਪਣੀ ਗੱਲ ਤੁਸੀਂ ਰੱਖ ਸਕਦੇ ਹੋ।
ਜੀ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਰਣਵੀਰ ਸਿੰਘ ਜੀ ਕਹਿ ਰਹੇ ਨੇ ਕਿ ਲੋਕਤੰਤਰ ਵਿੱਚ ਨੌਕਰੀਆਂ ਇੱਦਾਂ ਹੀ ਮਿਲਦੀਆਂ ਨੇ, ਕਹਿੰਦੇ ਪਹਿਲਾਂ ਸਰਕਾਰੀ ਅਫਸਰ ਹੁੰਦੇ ਸੀ ਤੇ ਹੁਣ ਸਰਕਾਰੀ ਗੁੰਡੇ ਹੈ, ਇਹ ਵੀ ਸਰਕਾਰੀ ਨੌਕਰੀ ਹੈ। ਕਹਿੰਦੇ ਬਸ ਤੁਸੀਂ ਨੌਕਰੀ ਸਮਝੋ, ਕੋਈ ਸਮਝੋ, ਪਰ ਜ਼ੋਰ ਚੱਲ ਜਾਂਦਾ ਇੱਥੇ ਸਿੱਕੇ, ਜਿਹਦਾ ਸਿੱਕਾ ਭਾਰਾ ਹੈ ਉਹਦਾ ਜ਼ੋਰ ਚੱਲ ਜਾਂਦਾ। ਜਤਿੰਦਰ ਜੀ, ਤੁਸੀਂ ਕਮੈਂਟ ਜ਼ਰੂਰ ਖਬਰ ਦੇ ਨਾਲ ਕੋਈ ਜੁੜਿਆ ਹੋਇਆ ਭੇਜੋ ਜਨਾਬ, ਜ਼ਰੂਰ ਪੜਾਂਗੇ ਤੁਹਾਡਾ ਕਮੈਂਟ।